ਚਟਣੀ ਬਣਾਉਣੇ ਜੀ, ਅੱਧਾ ਕੁ ਚਮਚਾ ਤੇਲ ਦਾ ਗਰਮ ਕੀਤਾ ਤੇ ਜੀਰਾ ਪਾ ਦਿੱਤਾ ਸੀ। ਦੋ ਟਮਾਟਰ ਛੋਟੇ ਪੀਸਾਂ 'ਚ ਕੱਟ ਲਏ ਸੀ, ਉਹ ਰੱਖਤੇ ਆ। ਤੇ ਗਾਜਰ, ਥੋੜਾ ਜਿਹਾ ਪੀਸ ਗਾਜਰ ਦਾ ਲੈ ਕੇ ਇਹਦੇ ਪਤਲੇ ਪਤਲੇ ਪੀਸ ਕਰਕੇ ਆਪਾਂ ਇਹ ਰੱਖਤੇ। ਚਾਰ ਪੰਜ ਲਸਣ ਦੀਆਂ ਕਲੀਆਂ ਪਾ ਦਿੰਨੇ ਆ ਵਿੱਚ ਇਹਦੇ, ਤੇ ਕਾਲੀ ਮਿਰਚ ਤੇ ਨਮਕ ਪਾ ਕੇ ਦੋ ਕੁ ਚਮਚੇ ਪਾਣੀ ਦੇ ਪਾ ਕੇ ਇਹਨੂੰ ਘੱਟ ਗੈਸ ਦੇ ਉੱਤੇ, ਇਹਨੂੰ ਆਪਾਂ ਘੱਟ ਸੇਕ ਤੇ ਪਕਾ ਲੈਣਾ ਆ ਢੱਕ ਕੇ। ਤੇ ਛਿਲਕੇ ਜਦੋਂ ਇਹਨਾਂ ਦੇ ਦੇਖੋ ਅਲੱਗ ਹੋ ਗਏ, ਇਹਨਾਂ ਨੂੰ ਆਪਾਂ ਲਾਹ ਦੇਣਾ ਆ ਤੇ ਇਹਨੂੰ ਸਾਰੀਆਂ ਚੀਜ਼ਾਂ ਨੂੰ ਥੋੜਾ ਜਿਹਾ ਮੈਸ਼ ਕਰਕੇ ਠੰਡਾ ਕਰ ਲੈਣਾ ਆ। ਤੇ ਦੂਜੇ ਪਾਸੇ ਆਪਾਂ ਕੁੰਡੇ ਵਿੱਚ ਕੁੱਟਣਾ ਤਾਂ ਉਹ 'ਚ ਕੁੱਟ ਲਓ ਤੁਸੀਂ। ਥੋੜਾ ਜਿਹਾ ਹਰਾ ਧਨੀਆ ਆਪਾਂ ਕੱਟ ਕੇ ਇਹਦੇ ਵਿੱਚ ਪਾ ਦਿੰਨੇ ਚੌਪਰ ਦੇ ਵਿੱਚ, ਤੇ ਸਾਰਾ ਮਿਸ਼ਰਣ ਇਹ ਪਾ ਦਿੰਨੇ ਆ। ਇਹਨੂੰ ਚੌਪ ਕਰ ਲੈਂਦੇ ਚੰਗੀ ਤਰ੍ਹਾਂ। ਬਹੁਤ ਵਧੀਆ ਇਹ ਟੇਸਟੀ ਚਟਣੀ ਬਣ ਕੇ ਤਿਆਰ ਹੋ ਜਾਂਦੀ ਹੈ, ਜ਼ਰੂਰ ਬਣਾਓ ਤੇ ਖਾਓ। ਤੇ ਲਓ ਜੀ, ਚਟਣੀ ਆਪਣੀ ਤਿਆਰ ਹੋ ਗਈ ਆ ਤੇ ਇੱਕ ਕੱਪ ਦੇ ਵਿੱਚ ਆਪਾਂ ਕੱਢ ਲਈ ਆ। ਬਹੁਤ ਟੇਸਟੀ ਚਟਣੀ ਬਣੀ ਆ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।